ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੇਰੇ ਨਾਲ ਅੱਜ ਡਾਕਟਰ ਜਸਲਵਲੀਨ ਕੌਰ ਜੀ ਜੁੜੇ ਨੇ ਤੇ ਜਿਹੜੇ ਬੜੇ ਹੀ ਖਾਸ ਅੱਜ ਸੈਂਸਿਟਿਵ ਤੇ ਖਾਸ ਵਿਸ਼ੇ ਤੇ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you.
ਠੀਕ ਠਾਕ ਹੋ ਡਾਕਟਰ ਸਾਹਿਬ? ਦੇ ਨਾਲ ਅੱਜ ਜਿਹੜਾ ਵਿਸ਼ਾ ਹੈ ਉਹ ਗੱਲਬਾਤ ਕਰਨ ਦਾ, ਇਹ ਡੀਐਮ ਨੇ ਆਪਦੇ ਵਿਸ਼ੇ ਦੇ ਵਿੱਚ ਜਿਹੜਾ ਅਸੀਂ ਕਹਿੰਦੇ ਵੀ ਹੱਥ ਕੰਬਣ ਲੱਗ ਗਏ ਜਾਂ ਬਾਡੀ ਸਲੋ ਹੋ ਗਈ, ਪੈਰਾਂ 'ਚ ਕੰਪਣ ਆ ਗਈ ਜਾਂ ਬਾਡੀ ਦੇ ਵਿੱਚ ਜਿਹੜਾ ਕੰਮ ਕਰਨ ਦਾ ਤਰੀਕਾ ਉਹ ਸਲੋ ਹੋ ਗਿਆ। ਅਸੀਂ ਕਈ ਵਾਰ ਇਹ ਵੀ ਕਹਿੰਦੇ ਹਾਂ ਕਿ ਫਲਾਨੇ ਦੇ ਸ਼ਰਾਬ ਪੀਣ ਨਾਲ ਹੱਥ ਕੰਬਦੇ ਆ। ਇਹ ਇਸ ਸਬਜੈਕਟ ਦੇ, ਇਸ ਰੋਗ ਦੇ, ਇਸ ਗੱਲਬਾਤ ਦੇ ਮਾਹਰ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ ਵੀ ਤੁਹਾਡੀ ਜਿਹੜੀ ਐਜੂਕੇਸ਼ਨ ਹੈ ਉਹ ਕਿੱਥੋਂ ਕਿੱਥੋਂ ਦੀ ਹੈ ਤੇ ਕਿਹੜੇ ਕਿਹੜੇ ਫੀਲਡ ਦੇ ਵਿੱਚ ਹੈ?
ਜੀ, ਮੈਂ ਜੋ ਆਪਣੀ ਸਟਾਰਟਿੰਗ ਕੀਤੀ ਹੈ, ਉਹ ਸ਼ੁਰੂ ਕੀਤੀ ਬਰਨਾਲੇ ਤੋਂ, ਜਿੱਥੇ ਮੇਰੀ ਸਕੂਲਿੰਗ ਸੀ, ਜਿੱਥੇ ਮੈਂ ਦਸਵੀਂ ਤੱਕ ਉੱਥੇ ਪੜ੍ਹੀ ਹਾਂ। ਉਸ ਤੋਂ ਬਾਅਦ ਲੁਧਿਆਣਾ ਦੇ ਕ੍ਰਿਸਚੀਅਨ ਮੈਡੀਕਲ ਕਾਲਜ ਮੈਂ ਆਪਣੀ ਐਮਬੀਬੀਐਸ ਕੀਤੀ। ਫਿਰ ਦਇਆਨੰਦ ਮੈਡੀਕਲ ਕਾਲਜ ਵਿੱਚ ਆਪਣੀ ਨਿਊਰੋਲੋਜੀ ਦੀ ਪੜ੍ਹਾਈ ਕੀਤੀ ਐਂਡ ਉੱਥੇ ਜੋ ਮੇਰੇ ਮੈਂਟੋਰ ਸੀ ਡਾਕਟਰ ਗਗਨਦੀਪ, ਉਹਨਾਂ ਨੇ ਮੈਨੂੰ ਭੇਜਿਆ ਬਾਹਰ ਲੰਡਨ ਛੇ ਮੰਥਸ ਲਈ ਤੇ ਫਿਰ ਇੱਕ ਸਾਲ ਲਈ ਸਿੰਗਾਪੁਰ, ਇਹ ਸਿੱਖਣ ਲਈ ਕਿ ਪਾਰਕਿੰਸਨਸ ਅਸੀਂ ਹੋਰ ਲੇਟੈਸਟ ਐਡਵਾਂਸ ਟ੍ਰੀਟਮੈਂਟ ਆਪਸ਼ਨਸ ਕੀ ਕਰ ਸਕਦੇ ਹਾਂ। ਸੋ ਨਿਊਰੋਲੋਜੀ ਕਰਨ ਤੋਂ ਬਾਅਦ ਡੇਢ ਦੋ ਸਾਲ ਮੈਂ ਪਾਰਕਿੰਸਨਸ ਵਿੱਚ ਰਿਸਰਚ ਤੇ ਸਪੈਸ਼ਲ ਟ੍ਰੇਨਿੰਗ ਲਈ ਹੈ ਸਰ।
ਜੀ, ਅ ਇਹ ਇਹ ਜਿਹੜਾ ਰੋਗ ਹੈ, ਇਹ ਜਿਹੜੇ ਜੇ ਆਪਾਂ ਕੰਬਣ ਵਾਲੀ ਗੱਲ ਕਰੀਏ, ਜਿਵੇਂ ਹੱਥ ਕੰਬਣ ਲੱਗ ਗਏ, ਇਹਨੂੰ ਕਹਿੰਦੇ ਕੀ ਹੈ ਡਾਕਟਰ ਸਾਹਿਬ?
ਇਹਨੂੰ ਪਾਰਕਿੰਸਨਸ ਡਿਜ਼ੀਜ਼ ਕਹਿੰਦੇ ਨੇ ਤੇ ਬਹੁਤ ਹੀ ਕਾਮਨ ਡਿਜ਼ੀਜ਼ ਹੈ। ਜੇ ਗੱਲ ਕੀਤੀ ਜਾਵੇ ਪੂਰੇ ਵਿਸ਼ਵ ਦੀ ਤਾਂ ਇਹ ਦੁਨੀਆ ਦਾ ਸੈਕਿੰਡ ਸਭ ਤੋਂ ਕਾਮਨ ਬ੍ਰੇਨ ਦੀ ਉਮਰ ਦੇ ਨਾਲ ਹੋਣ ਵਾਲੀ ਬਿਮਾਰੀ ਹੈ। ਜਿਹੜੀ ਪਹਿਲੀ ਕਾਮਨ ਬਿਮਾਰੀ ਹੈ ਉਹ ਹੈਗੀ ਹੈ ਭੁੱਲਣ ਦੀ ਬਿਮਾਰੀ, ਜਿਹਨੂੰ ਅਸੀਂ ਡਿਮੈਂਸ਼ੀਆ ਜਾਂ ਅਲਜ਼ਾਈਮਰਸ ਡਿਜ਼ੀਜ਼ ਕਹਿ ਦਿੰਦੇ ਹਾਂ। ਸੋ ਇਹ ਸੈਕਿੰਡ ਸਭ ਤੋਂ ਕਾਮਨ ਬ੍ਰੇਨ ਦੀ ਪ੍ਰੋਬਲਮ ਹੈਗੀ ਹੈ ਵਿਸ਼ਵ 'ਚ।
ਇਹ ਇਹ ਇਹਦੇ ਇਹਦੇ ਕਾਰਨ ਅਸੀਂ ਤਾਂ ਜਦੋਂ ਪਿੰਡਾਂ 'ਚ ਆਪਾਂ ਕਹਿੰਦੇ ਵੀ ਜਾਂ ਤਾਂ ਉਮਰ ਨਾਲ ਹੱਥ ਕੰਬਦੇ ਆ ਤੇ ਜਾਂ ਕੋਈ ਬਾਹਲੀ ਪੀਂਦਾ ਪੂੰਦਾ ਤਾਂ ਤਾਂ ਕਹਿੰਦੇ ਵੀ ਇਹਦੇ ਹੱਥ ਪੀਣ ਪੂਣ ਨਾਲ ਕੰਬਦੇ ਆ। ਤੇ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ, ਇਹਦੇ ਮੁੱਢਲੇ ਕਾਰਨ ਕੀ ਹੈ?
ਸਰ, ਜੇ ਮੈਂ ਪੰਜਾਬ ਦੇ ਪੇਸ਼ੈਂਟਸ ਨੂੰ ਦੇਖਾਂ ਤਾਂ ਇਹ ਗੱਲ ਕਿਸੇ ਹੱਦ ਤੱਕ ਸਹੀ ਹੈ ਕਿ ਦਾਰੂ ਪੀਣ ਨਾਲ ਜਾਂ ਅਲਕੋਹਲ ਪੀਣ ਨਾਲ ਕੀ ਹੁੰਦਾ ਕਿ ਬ੍ਰੇਨ 'ਚ ਡੋਪਾਮਾਈਨ ਨਾਮ ਦਾ ਕੈਮੀਕਲ ਹੱਦ ਤੋਂ ਜ਼ਿਆਦਾ ਘਟ ਜਾਂਦਾ ਹੈ ਤੇ ਇਹਨਾਂ ਪੇਸ਼ੈਂਟ ਇਹ ਜ਼ਿਆਦਾ ਕਾਮਨਲੀ ਪਾਏ ਜਾਂਦਾ ਹੈ Parkinson's disease. But otherwise Parkinson's disease ਦਾ ਕੋਈ ਇੱਕ ਰੀਜ਼ਨ ਨਹੀਂ ਹੁੰਦਾ, ਇਹਦੇ ਬਹੁਤ ਸਾਰੇ ਅਲੱਗ-ਅਲੱਗ ਰੀਜ਼ਨਸ ਨੇ ਕਿ ਤੁਸੀਂ ਸਰੀਰ ਦਾ ਧਿਆਨ ਨਹੀਂ ਦਿੱਤਾ, ਤੁਸੀਂ ਕਸਰਤ ਨਹੀਂ ਕੀਤੀ, ਚੰਗਾ ਖਾਣ ਪੀਣ ਨਹੀਂ ਕੀਤਾ, ਸਟ੍ਰੈਸ ਬਹੁਤ ਰਿਹਾ ਲਾਈਫ 'ਚ ਜਾਂ ਬਹੁਤ ਸਾਰੀ ਬਿਮਾਰੀਆਂ, ਸ਼ੂਗਰ, ਬਲੱਡ ਪ੍ਰੈਸ਼ਰ, ਇਹਨਾਂ ਦਾ ਕੰਟਰੋਲ ਚੰਗਾ ਨਹੀਂ ਸੀ। ਸੋ ਪਾਰਕਿੰਸਨਸ ਦਾ ਅੱਜ ਤੱਕ ਸਾਨੂੰ ਕੋਈ ਇੱਕ ਰੀਜ਼ਨ ਨਹੀਂ ਮਿਲਿਆ, ਇਸਦੇ ਮਲਟੀਪਲ ਰੀਜ਼ਨਸ ਨੇ। ਤੇ ਜਿਵੇਂ ਜਿਵੇਂ ਉਮਰ ਵੱਧਦੀ ਹੈ, ਜਿਵੇਂ ਬਾਕੀ ਸਭ ਚੀਜ਼ਾਂ ਤੇ ਅਸਰ ਆਉਂਦਾ ਹੈ ਕਿ ਬਾਲ ਚਿੱਟੇ ਹੋ ਜਾਂਦੇ ਹੈ ਜਾਂ ਜੋੜ ਖਰਾਬ ਹੋ ਜਾਂਦੇ ਹੈ, ਉਵੇਂ ਤੁਹਾਨੂੰ ਪਾਰਕਿੰਸਨਸ ਪ੍ਰੋਬਲਮ ਕਿਸੇ ਨੂੰ ਵੀ ਹੋ ਸਕਦੀ ਹੁੰਦੀ ਹੈ।
ਇਹ ਸਪੈਸ਼ਲੀ ਹੱਥਾਂ 'ਚ ਹੁੰਦੀ ਹੈ ਡਾਕਟਰ ਸਾਹਿਬ ਜਾਂ ਕਿਸੇ ਹੋਰ ਬਾਡੀ ਪਾਰਟਸ ਦੇ ਵਿੱਚ ਵੀ ਅਸਰ ਕਰਦੀ ਹੈ?
ਸਰ, ਪਾਰਕਿੰਸਨਸ ਪੂਰੀ ਬਾਡੀ ਨੂੰ ਇਫੈਕਟ ਕਰਦੀ ਹੈ, ਸਟਾਰਟਿੰਗ ਫਰੋਮ ਜੇ ਕਹੀਏ ਕਿ ਦਿਮਾਗ ਤੋਂ ਲੈ ਕੇ ਪੈਰਾਂ ਤੱਕ ਹਰ ਚੀਜ਼ ਨੂੰ ਇਫੈਕਟ ਕਰਦੀ ਹੈ। ਸਭ ਤੋਂ ਜਿਹੜਾ ਇਹਦਾ ਮੇਨ ਅਸੀਂ ਸਿੰਪਟਮ ਕਹਿੰਦੇ ਹੋ ਹੈਗਾ, ਤੁਸੀਂ ਸਲੋ ਹੋ ਜਾਂਦੇ ਹੋ ਹਰ ਕੰਮ ਕਰਨ ਨੂੰ। ਤੁਸੀਂ ਪੱਗ ਬੰਨ੍ਹਣੀ ਹੈ, ਕੱਪੜੇ ਪਾਉਣੇ ਨੇ, ਕੋਈ ਵੀ ਕੰਮ ਕਰਨਾ ਹੈ, ਤੁਸੀਂ ਹੱਦ ਤੋਂ ਜ਼ਿਆਦਾ ਸਲੋ ਹੋ ਜਾਓਗੇ। ਐਂਡ ਉਸ ਤੋਂ ਬਾਅਦ ਹੱਥਾਂ 'ਚ ਕੰਬਣ ਆ ਸਕਦੀ ਹੈ ਜਾਂ ਸਰੀਰ 'ਚ ਅਕੜਾਹਟ ਆ ਸਕਦੀ ਹੈ। ਹੋਰ ਚੀਜ਼ਾਂ ਨੇ ਜਿਹੜੀਆਂ ਸਾਨੂੰ ਦਿਖਦੀਆਂ ਨਹੀਂ, ਪਰ ਪੇਸ਼ੈਂਟ ਮਹਿਸੂਸ ਕਰਦੇ ਕਿ ਪੇਸ਼ੈਂਟ ਉਦਾਸ ਹੋ ਜਾਂਦੇ ਨੇ ਜਾਂ ਬਹੁਤ ਬੇਚੈਨੀ ਤੇ ਕਾਹਲਾਪਨ।
ਜੀ, ਮੈਂ ਤੁਹਾਨੂੰ ਇਸ ਇਸ ਨੂੰ ਥੋੜਾ ਜਿਹਾ ਹੋਰ ਪੁੱਛਣਾ ਚਾਹੂੰਗਾ। ਸਲੋ ਦਾ ਮਤਲਬ ਹੁੰਦਾ ਇੱਕ ਤਾਂ ਬਾਡੀ ਸਲੋ ਹੋ ਜਾਂਦੀ ਹੈ, ਇੱਕ ਮਨ ਵੀ ਸਲੋ ਹੋ ਜਾਂਦਾ ਵੀ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ ਜਾਂ ਕੰਮ ਹੋ ਨਹੀਂ ਪਾਉਂਦਾ।
ਬਿਲਕੁਲ। ਸੋ ਇਹੀ ਮੈਂ ਦੱਸ ਰਹੀ ਸੀ ਕਿ ਸਿਰਫ ਬਾਡੀ ਸਲੋ ਨਹੀਂ ਹੁੰਦੀ, ਪਰ ਦਿਮਾਗ ਦੀ ਸੋਚਣ ਦੀ ਸ਼ਕਤੀ ਸਲੋ ਹੋ ਸਕਦੀ ਹੁੰਦੀ ਹੈ ਜਾਂ ਮਨ ਉਦਾਸ ਰਹਿਣਾ ਸ਼ੁਰੂ ਹੋ ਜਾਂਦਾ, ਜੋ ਕਿ ਇੱਕ ਤਰ੍ਹਾਂ ਦਾ ਸਲੋਨੈਸ ਹੈ। ਸੋ ਮਨ ਹੱਦ ਤੋਂ ਜ਼ਿਆਦਾ ਉਦਾਸ ਰਹਿਣਾ, ਕਿਸੇ ਕੰਮ 'ਚ ਜੀ ਨਾ ਲੱਗਣਾ, ਬਹੁਤ ਖੁਸ਼ੀ 'ਚ ਖੁਸ਼ੀ ਨਾ ਮਹਿਸੂਸ ਹੋਣੀ ਜਾਂ ਕਿਸੇ ਵੀ ਚੀਜ਼ 'ਚ ਬਹੁਤ ਜ਼ਿਆਦਾ ਇੰਟਰਸਟ ਨਾ ਲੈਣਾ, ਇਹ ਵੀ ਪਾਰਕਿੰਸਨ ਦੇਖਿਆ ਗਿਆ।
ਅੱਛਾ ਜੀ, ਇਹ ਇਹ ਵੀ ਇਹਦੀਆਂ ਨਿਸ਼ਾਨੀਆਂ ਹੀ ਹੈ।
ਜੀ, ਬਹੁਤ ਛੋਟੀ ਛੋਟੀ ਨਿਸ਼ਾਨੀ ਜਿਹੜੀ ਅਸੀਂ ਸ਼ੁਰੂਆਤ 'ਚ ਦੇਖਦੇ ਹਾਂ, ਜਿਵੇਂ ਕਿ ਕਈ ਲੋਕ ਦੱਸਦੇ ਨੇ ਕਿ ਅਸੀਂ ਨੀਂਦ 'ਚ ਗੱਲਾਂ ਬਹੁਤ ਕਰਦੇ ਹਾਂ ਜਾਂ ਨੀਂਦ 'ਚ ਬੋਲਦੇ ਬਹੁਤ ਜ਼ਿਆਦਾ ਨੇ। ਸੋ ਇਹ ਪਾਰਕਿੰਸਨ ਦੀ ਨਿਸ਼ਾਨੀ ਹੈ। ਰਾਈਟਿੰਗ ਖਰਾਬ ਹੋ ਜਾਣਾ ਪਾਰਕਿੰਸਨਸ ਦੀ ਨਿਸ਼ਾਨੀ ਹੈ। ਸਮੈਲ ਚੰਗੀ ਨਾ ਰਹਿਣਾ ਜਾਂ ਤੁਹਾਨੂੰ ਟੇਸਟ ਨਾ ਆਉਣਾ ਬਹੁਤ ਚੰਗਾ, ਇਹ ਜਿਹੜੇ ਕੁਝ ਸਿੰਪਟਮਸ ਨੇ, ਇਹ ਪਾਰਕਿੰਸਨਸ ਦੇ ਦੂਜੇ ਸਿੰਪਟਮਸ ਤੋਂ ਕਿ ਹੱਥ ਕੰਬਣ ਤੋਂ ਜਾਂ ਸਲੋਨੈਸ ਤੋਂ ਦਸ ਪੰਦਰਾਂ ਸਾਲ ਪਹਿਲਾਂ ਆ ਸਕਦੇ ਹੁੰਦੇ ਨੇ।
ਜੀ।
ਸੋ ਜੇ ਇਹ ਚੀਜ਼ਾਂ ਜਨਤਾ ਨੂੰ ਪਤਾ ਹੋਣਗੀਆਂ ਤਾਂ it's easy for us.
ਜੀ ਜੀ ਤਾਂ ਆਪਾਂ ਕਦੋਂ ਕੁ ਲੱਗਦਾ ਹੁੰਦਾ ਕਿ ਕੋਈ ਏਜ ਨੂੰ ਵੀ ਪ੍ਰਭਾਵਿਤ ਕਰਦੀ ਵੀ ਇੰਨੀ ਕੁ ਉਮਰ 'ਚ ਜਾ ਕੇ ਹੁੰਦੀ ਹੈ, ਜਾਂ ਕਿਹੜੀ ਉਮਰ 'ਚ ਸਾਨੂੰ ਨੋਟ ਕਰਨਾ ਚਾਹੀਦਾ?
ਦੇਖੋ, ਪਾਰਕਿੰਸਨਸ ਦੀ ਜਿਹੜੀ ਅਸੀਂ ਏਜ ਕਹਿੰਦੇ ਆ, ਅਕਸਰ ਸੱਠ ਦੀ ਏਜ ਦੇ ਆਸ-ਪਾਸ ਪਾਰਕਿੰਸਨਸ ਜਿਹੜੀ ਹੈਗੀ ਹੈ ਸ਼ੁਰੂ ਹੋ ਸਕਦੀ ਹੁੰਦੀ ਹੈ। ਪਰ ਅੱਜ ਕੱਲ ਜੋ ਅੱਜ ਕੱਲ ਦਾ ਟਾਈਮ ਚੱਲ ਰਿਹਾ ਹੈ, ਪਾਰਕਿੰਸਨਸ ਇੰਨੀ ਕੁ ਜ਼ਿਆਦਾ ਵੱਧ ਗਈ ਹੈ ਕਿ ਅਸੀਂ ਪੈਂਤੀ ਸਾਲ ਦੇ ਬੱਚੇ 'ਚ ਵੀ ਪਾਰਕਿੰਸਨਸ ਦੇਖ ਰਹੇ ਹਾਂ ਤੇ ਅੱਸੀ ਸਾਲ ਤੱਕ ਕਿਸੇ ਨੂੰ ਵੀ ਹੋ ਸਕਦੀ ਹੈ, because ਸਾਡਾ ਖਾਣਾ ਪੀਣਾ, ਸਾਡਾ ਰਹਿਣ ਸਹਿਣ ਇੰਨਾ ਜ਼ਿਆਦਾ ਇਫੈਕਟ ਹੋ ਗਿਆ ਹੈ ਕਿ ਪੈਂਤੀ ਸਾਲ ਤੋਂ ਲੈ ਕੇ ਅੱਸੀ ਸਾਲ ਤੱਕ ਕਿਸੇ ਨੂੰ ਵੀ ਬਿਮਾਰੀ ਹੋ ਸਕਦੀ ਹੈ।
ਅੱਛਾ ਜੀ, ਮੁੱਢ ਸਾਰੀ ਤੁਸੀਂ ਜਿਹੜੀ ਰਿਸਰਚ ਕੀਤੀ ਹੈ, ਤੁਸੀਂ ਇਹ 'ਚ ਮਾਹਰ ਹੋ, ਇੱਕ ਕੋਈ ਪਿੰਨ ਪੁਆਇੰਟ ਹੈ, ਪਿੰਨ ਪੁਆਇੰਟ ਜਿਹੜਾ ਤੁਹਾਨੂੰ ਲੱਗਦਾ ਹੋਵੇ ਸਟ੍ਰੈਸ ਹੈ, ਖਾਣ ਪੀਣ ਡਿਸਟਰਬ ਹੈ, ਜਾਂ ਤੁਹਾਡਾ ਜਿਹੜਾ ਲਾਈਫ ਸਟਾਈਲ ਹੈ, ਰਹਿਣ ਦਾ ਤਰੀਕਾ ਹੈ, ਉਹ ਉਹ ਇਹਨੂੰ ਪਰੇਸ਼ਾਨ, ਕਿਹੜੀ ਚੀਜ਼ ਲੱਗੀ ਹੈ ਵੀ ਜਿਹੜੀ ਵੱਡਾ ਰੋਲ ਪਲੇ ਕਰਦੀ ਹੈ?
ਸਰ, ਮੈਨੂੰ ਲੱਗਦਾ ਹੈ ਕਿ ਅਸੀਂ ਆਪਣੇ ਕੰਮ ਨੂੰ ਲੈ ਕੇ ਬਹੁਤ ਜ਼ਿਆਦਾ ਸਟ੍ਰੈਸਫੁਲ ਫੀਲ ਕਰਦੇ ਹਾਂ। ਸਾਡੇ ਜੋ ਰਹਿਣ ਸਹਿਣ ਹੈ, ਸਾਡਾ ਜੋ ਕੰਮ, ਸਾਡਾ ਵਰਕ ਹੁੰਦਾ ਹੈ, ਉਹ ਸਾਡੀ ਮੇਨ ਪ੍ਰਾਇਓਰਟੀ ਬਣੀ ਹੁੰਦੀ ਹੈ ਹਰ ਕਿਤੇ ਕਿ ਕੰਮ ਕਰਨਾ ਹੈ, ਪੈਸੇ ਕਮਾਉਣੇ ਹੈ, ਕੰਮ ਕਰਨਾ ਹੈ, ਇਹ ਕਰਨਾ ਹੈ।
ਜਿਉਣਾ ਨਹੀਂ।
ਜਿਉਣਾ ਨਹੀਂ ਹੈ। ਸੋ ਹਰ ਚੀਜ਼ ਆਸ-ਪਾਸ ਘੁੰਮਦੀ ਰਹਿੰਦੀ ਹੈ। ਅਸੀਂ ਭੁੱਲ ਜਾਂਦੇ ਹਾਂ ਕਿ ਅਸੀਂ ਲਾਈਫ 'ਚ ਹੋਰ ਵੀ ਚੀਜ਼ਾਂ ਕਰਨੀਆਂ ਨੇ ਦਿਮਾਗ ਦੇ ਲਈ, ਸਰੀਰ ਦੇ ਲਈ। ਕਸਰਤ ਸਿਰਫ ਸਰੀਰ ਦੀ ਨਹੀਂ ਹੁੰਦੀ, ਦਿਮਾਗ ਦੀ ਵੀ ਹੁੰਦੀ ਹੈ। ਸੋ ਦਿਮਾਗ ਦੀ ਕਸਰਤ ਕਰਨ ਲਈ ਅਸੀਂ ਕੁਝ ਵੀ ਨਹੀਂ ਕਰਦੇ। ਨਾ ਅਸੀਂ ਅੱਜਕੱਲ ਰੇਡੀਓ ਤੇ ਗਾਣੇ ਸੁਣਦੇ ਹਾਂ, ਨਾ ਹੀ ਅਸੀਂ ਕਿਤਾਬਾਂ ਪੜ੍ਹਦੇ ਹਾਂ, ਨਾ ਅਸੀਂ ਏਦਾਂ ਬਹਿ ਕੇ ਗੱਲਾਂ ਕਰਦੇ ਹਾਂ। ਸੋ ਇਹਨਾਂ ਸਭ ਚੀਜ਼ਾਂ ਨਾਲ, ਸਟ੍ਰੈਸ ਨਾਲ ਮੈਨੂੰ ਲੱਗਦਾ
ਇਹ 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 ਦੱਸ ਦਿਓ, ਇਹ ਇਹ ਦਿਮਾਗ ਦਾ ਜਿਮ ਹੈ, ਇਹ ਜਿਹੜੀਆਂ ਚਾਰ ਚੀਜ਼ਾਂ ਤੁਸੀਂ ਕਹੀਆਂ।
ਬਿਲਕੁਲ ਬਿਲਕੁਲ ਸਰ, ਦਿਮਾਗ ਦਾ ਜਿਮ ਨੇ ਇਹ। ਜੋ ਪਹਿਲਾਂ ਲੋਕ ਸੱਥ 'ਚ ਬਹਿ ਕੇ ਗੱਲਾਂ ਕਰਦੇ ਸੀ, ਅੱਜਕੱਲ ਕਿੱਥੇ ਕੋਈ ਦਿਖਦਾ ਹੈ? ਕੋਈ ਨਹੀਂ ਦਿਖਦਾ ਸਾਨੂੰ।
ਨਹੀਂ ਦਿਖਦਾ।
ਸੋ ਉਹ ਚੀਜ਼ਾਂ ਬਹੁਤ ਹੀ ਜ਼ਰੂਰੀ ਸੀ ਜੋ ਅੱਜਕੱਲ ਘਟਦੀਆਂ ਜਾ ਰਹੀਆਂ ਨੇ, ਜਿਨ੍ਹਾਂ ਕਰਕੇ ਮੈਨੂੰ ਲੱਗਦਾ ਪਾਰਕਿੰਸਨਸ ਅੱਜਕੱਲ ਯੰਗ ਪੇਸ਼ੈਂਟਸ ਨੂੰ ਛੋਟੀ ਉਮਰ 'ਚ ਵੀ ਆਣੀ ਸ਼ੁਰੂ ਹੋ ਚੁੱਕੀ ਹੈ।
ਜੀ, ਅਗਲਾ ਮੇਰਾ ਸਵਾਲ ਇਹ ਹੈ ਵੀ ਇਹ ਕਦੋਂ ਕੁ ਸਾਨੂੰ ਇਹਦਾ ਪਰਹੇਜ਼ ਰੱਖਣਾ ਚਾਹੀਦਾ ਤੇ ਕਦੋਂ ਕੁ ਇਹਦੀ ਸਟੇਜ ਜਿਹੜੀ ਦੇਖਣੀ ਚਾਹੀਦੀ, ਜਿਹੜੀ ਡਾਕਟਰ ਕੋਲ ਜਾਣਾ ਚਾਹੀਦਾ, ਕਦੋਂ ਕੁ ਸਾਨੂੰ ਮਹਿਸੂਸ ਕਰਨਾ ਚਾਹੀਦਾ ਵੀ ਆ ਹੁਣ ਅਸਲ ਜਿਹੜੇ ਲੱਛਣ ਬਾਹਰ ਆ ਗਏ, ਹੁਣ ਡਾਕਟਰ ਦੀ ਸਹਾਇਤਾ ਲੈਣੀ ਚਾਹੀਦੀ ਹੈ, ਤੇ ਉਦੋਂ ਪਹਿਲਾਂ ਜਿਹੜੀ ਸਟੇਜ ਹੈ ਜਿਹੜੀ ਅਸੀਂ ਖੁਦ ਕੰਟਰੋਲ ਕਰ ਸਕਦੇ ਹਾਂ, ਉਹ ਕਿਹੜੀ ਸਟੇਜ ਹੈ?
ਦੇਖੋ, ਸਟਾਰਟਿੰਗ ਤੁਹਾਨੂੰ ਅਕਸਰ ਕੀ ਹੁੰਦਾ ਹੈ ਕਿ ਲੋਕ ਇਸ ਚੀਜ਼ ਨੂੰ ਇਗਨੋਰ ਕਰ ਦਿੰਦੇ ਨੇ ਕਿ ਸਲੋ ਹੋ ਗਿਆ ਤਾਂ ਸ਼ਾਇਦ ਉਮਰ ਦੇ ਨਾਲ ਸਲੋ ਹੋ ਗਿਆ, ਕਿਉਂਕਿ ਅਕਸਰ ਜਿਹੜੀ ਐਵਰੇਜ ਏਜ ਹੈਗੀ ਉਹ ਪੰਜਾਹ ਸੱਠ ਦੇ ਆਸ-ਪਾਸ ਅਸੀਂ ਕਹਿੰਦੇ ਹਾਂ। ਸੋ ਜਦੋਂ ਲੋਕੀ ਰਿਟਾਇਰ ਹੋ ਜਾਂਦੇ ਨੇ ਜੌਬ ਤੋਂ, ਇੱਕ ਤਰ੍ਹਾਂ ਦੀ ਮੈਨੂੰ ਲੱਗਦਾ ਸਲੋਨੈਸ ਵੈਸੇ ਹੀ ਹਰ ਕਿਸੇ ਦੇ ਲਾਈਫ 'ਚ ਆ ਜਾਂਦੀ ਹੈ ਕਿ ਹੁਣ ਤਾਂ
ਹਾਂਜੀ ਹਾਂਜੀ ਹਾਂਜੀ
ਸੋ ਉਸ ਨੂੰ ਅਸੀਂ ਨੋਟ ਨਹੀਂ ਕਰਦੇ। ਸੋ ਜਿਸ ਦੇ ਕਰਕੇ ਮੈਨੂੰ ਲੱਗਦਾ ਕਿ ਬਹੁਤ ਸਾਰੀ ਵਾਰੀ ਇਹ ਪ੍ਰੋਬਲਮ ਮਿਸ ਹੋ ਜਾਂਦੀ ਹੈ। ਸੋ ਜੇ ਤੁਸੀਂ ਫੀਲ ਕਰੋ ਸਲੋ ਹੈਗੇ, ਤਾਂ ਸਭ ਤੋਂ ਪਹਿਲਾਂ ਕੋਸ਼ਿਸ਼ ਕਰੋ ਕਿ ਆਪਣੇ ਆਪ ਨੂੰ ਐਕਟਿਵ ਕਰੋ। ਹਰ ਤਰ੍ਹਾਂ ਦੀ ਐਕਸਰਸਾਈਜ਼, ਵਾਕਿੰਗ, ਸਟ੍ਰੈਚਿੰਗ, ਯੋਗਾ, ਤੁਸੀਂ ਜੋ ਵੀ ਕਰ ਸਕਦੇ ਹੋ। ਜੇ ਤੁਸੀਂ ਕਰਦੇ ਰਹਿੰਦੇ ਹੋ ਤਾਂ ਬ੍ਰੇਨ 'ਚ ਨੈਚੁਰਲੀ ਡੋਪਾਮਾਈਨ ਰਿਲੀਜ਼ ਹੁੰਦਾ, ਤੁਹਾਨੂੰ ਦਵਾਈ ਸਾਨੂੰ ਘੱਟ ਦੇਣੀ ਪੈਂਦੀ ਹੈ। ਸੋ ਜੇ ਸਟਾਰਟਿੰਗ ਸਟੇਜਸ ਵਿੱਚ ਹੀ ਜਦੋਂ ਤੁਹਾਨੂੰ ਸਲੋਨੈਸ ਫੀਲ ਹੋ ਰਹੀ ਹੈ, ਹੱਥ ਦੀ ਕੰਬਣ ਮਹਿਸੂਸ ਸ਼ੁਰੂ ਹੋ ਗਈ ਹੈ, ਤਾਂ ਐਕਸਰਸਾਈਜ਼ ਵੱਲ ਖਾਸ ਧਿਆਨ ਦਿਓ।
ਜੀ।
ਐਂਡ ਜਦੋਂ ਪ੍ਰੋਬਲਮ ਤੁਹਾਨੂੰ ਲੱਗਦਾ ਹੈ ਕਿ ਨਹੀਂ, ਮੇਰੇ ਡੇਲੀ ਦੇ ਕੰਮਾਂ 'ਚ ਇਹ ਚੀਜ਼ ਡਿਸਟਰਬ ਕਰ ਰਹੀ ਹੈ, ਮੈਂ ਆਪਣੇ ਡੇਲੀ ਦੇ ਕੰਮ ਨਹੀਂ ਕਰ ਪਾ ਰਿਹਾ, ਜਿਵੇਂ ਕਿ ਮੈਂ ਦੱਸ ਰਹੀ ਸੀ ਕਿ ਪੱਗ ਬੰਨਣਾ, ਕੱਪੜੇ ਪਾਉਣੇ, ਖੜੇ ਹੋ ਕੇ ਟਰਾਊਜ਼ਰਸ ਪਾਉਣੀਆਂ, ਇਹ ਕੰਮ ਤੁਸੀਂ ਜਦੋਂ ਨਹੀਂ ਕਰ ਪਾ ਰਹੇ, it means ਤੁਹਾਡੀ ਪਾਰਕਿੰਸਨਸ ਵੱਧ ਚੁੱਕੀ ਹੈ, ਤੁਹਾਨੂੰ ਡੈਫੀਨੇਟਲੀ ਡਾਕਟਰ ਦੀ ਸਹਾਇਤਾ ਲੈਣੀ ਚਾਹੀਦੀ ਹੈ।
ਜਦੋਂ ਇਹ ਇਹ ਪ੍ਰੋਬਲਮ ਆ ਜਾਂਦੀ ਹੈ ਤੇ ਕੰਬਣ ਦੇ ਨਾਲ ਨਾਲ ਹੋਰ ਸਰੀਰ ਤੇ ਕੀ ਅਸਰ ਕਰਦੀ ਹੈ ਜੀ?
ਸਰ, ਸਰੀਰ 'ਚ ਅਕੜਾਹਟ ਬਹੁਤ ਬੁਰੀ ਤਰ੍ਹਾਂ ਆ ਜਾਂਦੀ ਹੈ। ਤੁਹਾਨੂੰ ਇਹ ਲੱਗਦਾ ਹੈ ਕਿ ਕੋਈ ਵੀ ਕੰਮ ਕਰਨਾ ਜੋ ਪਹਿਲਾਂ ਤੁਹਾਡੇ ਲਈ ਬਹੁਤ ਈਜ਼ੀ ਸੀ, ਜਿਵੇਂ ਫੋਨ ਚੱਕਣਾ ਜਾਂ ਕੌਫੀ ਪੀਣੀ, ਚਾਹ ਪੀਣੀ, ਉਹ ਕੱਪ ਚੱਕਣਾ ਤੁਹਾਡੇ ਲਈ ਬਹੁਤ ਇੱਕ ਸਿੰਪਲ ਕੰਮ ਸੀ, ਵਿਦਆਊਟ ਸੋਚੇ ਸਮਝੇ ਅਸੀਂ ਕਰ ਲੈਂਦੇ ਸੀ। ਪਾਰਕਿੰਸਨਸ ਦੇ ਪੇਸ਼ੈਂਟ ਨੂੰ ਹਰ ਕੰਮ ਕਰਨ ਲੱਗੇ ਇੱਕ ਕੰਮ ਤੇ ਧਿਆਨ ਦੇਣ ਲਈ ਬਹੁਤ ਹੀ ਮਿਹਨਤ ਕਰਨੀ ਪੈਂਦੀ ਹੈ, ਸਰੀਰ 'ਚ ਅਕੜਾਹਟ ਆ ਜਾਂਦੀ ਹੈ। ਬਹਿ ਕੇ ਖੜੇ ਹੋਣਾ ਉਹਨਾਂ ਲਈ ਇੱਕ ਬਹੁਤ ਵੱਡਾ ਟਾਸਕ ਹੈ। ਜੇ ਬਹੁਤ ਲੰਬੇ ਸਮੇਂ ਤੋਂ ਬੈਠੇ ਹੋਏ ਨੇ, ਲੇਟੇ ਹੋਏ ਨੇ, ਤਾਂ ਖੜੇ ਹੋਣਾ ਉਹਨਾਂ ਲਈ ਬਹੁਤ ਮੁਸ਼ਕਿਲ ਹੋ ਜਾਂਦਾ ਹੈ, ਬੈਲੈਂਸ ਬਣਾਉਣਾ ਬੜਾ ਮੁਸ਼ਕਿਲ ਹੋ ਜਾਂਦਾ ਹੈ। ਸੋ ਅਸੀਂ ਅਕਸਰ ਕਹਿੰਦੇ ਹਾਂ ਪਾਰਕਿੰਸਨ ਦੇ ਪੇਸ਼ੈਂਟ ਨੂੰ ਕਿ ਜੋ ਇੱਕ ਕੰਮ ਕਰ ਰਹੇ ਹੋ, ਉਹ ਇੱਕ ਕੰਮ ਤੇ ਫੋਕਸ ਰੱਖਣਾ। ਇਹ ਨਹੀਂ ਕਰਨਾ ਕਿ ਪੌੜੀਆਂ ਵੀ ਚੜ੍ਹ ਰਹੇ ਹੋ ਤੇ ਫੋਨ ਵੀ ਯੂਜ਼ ਕਰ ਰਹੇ ਹੋ ਤੇ ਕਿਸੇ ਨਾਲ ਗੱਲ ਵੀ ਕਰ ਰਹੇ ਹੋ। ਇੱਕ ਟਾਈਮ ਤੁਸੀਂ ਮਲਟੀਟਾਸਕਿੰਗ ਨਹੀਂ ਕਰ ਪਾਉਂਦੇ ਪੇਸ਼ੈਂਟਸ। ਸੋ ਜਿਵੇਂ ਕਿ ਜਿਹਨੂੰ ਕਿ ਅਸੀਂ ਆਪਣੀ ਨਾਰਮਲ ਲਾਈਫ 'ਚ ਬੜੀ ਹੀ ਕਾਮਨਲੀ ਕਰ ਲੈਂਦੇ ਹਾਂ।
ਜੀ। ਜਦੋਂ ਆਪਾਂ ਇੱਧਰ ਨੂੰ ਤੁਰਦੇ ਆਂ ਤਾਂ ਇਹਦਾ ਇਲਾਜ ਕੀ ਹੈ? ਕਿਸ ਤਰ੍ਹਾਂ ਦਾ ਇਲਾਜ ਹੈ ਫਿਰ ਇਹਦਾ? ਐਕਸਰਸਾਈਜ਼ ਹੈ, ਕੋਈ ਸਰਜਰੀਜ਼ ਹੈਗੀਆਂ ਜਾਂ ਦਵਾਈਆਂ ਹੈ, ਕੀ ਕੀ ਕਿਸ ਤਰ੍ਹਾਂ ਦੇ ਰਾਹ ਪੈਣਾ ਪੈਂਦਾ ਹੈ?
ਸਰ, ਪਹਿਲਾਂ ਇਹ ਸਮਝਾਂਗੇ ਕਿ ਪਾਰਕਿੰਸਨਸ ਕਿਉਂ ਹੁੰਦੀ ਹੈ। ਬ੍ਰੇਨ 'ਚ ਡੋਪਾਮਾਈਨ ਨਾਮ ਦੇ ਕੈਮੀਕਲ ਦੀ ਕਮੀ ਹੋ ਜਾਂਦੀ ਹੈ। ਜਿਵੇਂ ਜਿਵੇਂ ਉਮਰ ਵੱਧਦੀ ਹੈ, ਕੈਮੀਕਲ ਘਟਦਾ ਜਾਂਦਾ ਹੈ। ਸੋ ਜੇ ਤੁਹਾਨੂੰ ਪਾਰਕਿੰਸਨਸ ਹੈ ਤੇ ਬਹੁਤ ਲੋ ਲੈਵਲ ਤੇ ਆ ਜਾਂਦਾ, ਸਾਨੂੰ ਤੁਹਾਨੂੰ ਬਾਹਰੋਂ ਡੋਪਾਮਾਈਨ ਦੇਣੀ ਪੈਂਦੀ ਹੈ। ਜਿਵੇਂ ਕਿ ਸ਼ੂਗਰ 'ਚ ਅਸੀਂ ਕਹਿੰਦੇ ਹਾਂ ਕਿ ਇਨਸੂਲਿਨ ਦੀ ਲੋੜ ਪੈਂਦੀ ਹੈ, ਉਵੇਂ ਪਾਰਕਿੰਸਨਸ ਡੋਪਾਮਾਈਨ ਦੀ ਲੋੜ ਪੈਂਦੀ ਹੈ। ਸੋ ਇਸਦੀਆਂ ਬਹੁਤ ਸਾਰੀਆਂ ਮੈਡੀਕੇਸ਼ਨ ਸਾਡੇ ਕੋਲ ਰਹਿੰਦੀਆਂ ਨੇ। ਜੋ ਮੇਨ ਮੈਡੀਸਨ, ਉਹਨੂੰ ਲੀਵੋਡੋਪਾ ਕਿਹਾ ਜਾਂਦਾ ਹੈ। ਸੋ ਉਹ ਡੋਜ਼ ਤੁਹਾਡੀ ਪਾਰਕਿੰਸਨ ਦੀ ਸਟੇਜ ਦੇ ਅਕੋਰਡਿੰਗਲੀ ਅਸੀਂ ਚੈੱਕ ਕਰਦੇ ਹਾਂ ਕਿੰਨੀ ਲੋੜ ਹੈਗੀ, ਉਹ ਦੇਣੀ ਸ਼ੁਰੂ ਕਰਦੇ ਹਾਂ। ਪਰ ਜਿਵੇਂ ਜਿਵੇਂ ਉਮਰ ਵੱਧਦੀ ਹੈ, ਡੋਪਾਮਾਈਨ ਸਰੀਰ 'ਚ ਹੋਰ ਘਟਦਾ ਜਾਂਦਾ ਹੈ। ਸਾਨੂੰ ਮੈਡੀਸਿਨਸ ਤੋਂ ਬਿਨਾਂ ਹੋਰ ਵੀ ਕੁਝ ਕਰਨਾ ਪੈਂਦਾ ਹੈ। ਜਿਵੇਂ ਕਿ ਤੁਸੀਂ ਸਰਜਰੀ ਦਾ ਨਾਮ ਲਿਆ, ਸੋ ਇਸ ਵਿੱਚ ਅਸੀਂ ਡੀਪ ਬ੍ਰੇਨ ਸਟਿਮੂਲੇਸ਼ਨ ਨਾਮ ਦੀ ਸਰਜਰੀ ਕਰਦੇ ਹਾਂ। ਇਸ ਸਰਜਰੀ ਦੇ ਨਾਲ ਅਸੀਂ ਬ੍ਰੇਨ 'ਚ ਹਲਕਾ ਹਲਕਾ ਕਰੰਟ ਸੈਂਡ ਕਰਦੇ ਹਾਂ। ਸੋ ਇੱਕ ਪੇਸਮੇਕਰ ਦੀ ਤਰ੍ਹਾਂ ਹੁੰਦਾ ਹੈ ਕਿ ਛੋਟੀ ਜੀ ਬ੍ਰੇਨ 'ਚ ਦੋ ਵਾਇਰਸ ਪਾ ਕੇ ਅਸੀਂ ਬਾਹਰੋਂ ਰਿਮੋਟ ਕੰਟਰੋਲ ਨਾਲ ਤੁਹਾਨੂੰ ਬ੍ਰੇਨ 'ਚ ਹਲਕਾ ਹਲਕਾ ਮਾਈਲਡ ਇਲੈਕਟ੍ਰੀਕਲ ਸਿਗਨਲਸ ਦੇ ਕੇ ਤੁਹਾਡੀ ਪਾਵਰ ਨੂੰ, ਤੁਹਾਡੀ ਸਲੋਨੈਸ ਨੂੰ, ਤੁਹਾਡੇ ਕੰਬਣ ਨੂੰ ਕੰਟਰੋਲ ਕਰ ਸਕਦੇ ਹੁੰਦੇ ਹਾਂ।
ਜੀ।
ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਇਹ ਡੀਬੀਐਸ ਸਰਜਰੀ ਜੋ ਅਸੀਂ ਪਾਰਕਿੰਸਨ ਦੇ ਪੇਸ਼ੈਂਟ ਲਈ ਕਰਦੇ ਹਾਂ, ਪਹਿਲਾਂ ਸਾਡੇ ਪੰਜਾਬ ਦੇ ਜਾਂ ਇਸ ਏਰੀਏ ਦੇ ਲੋਕ ਅਕਸਰ ਮੁੰਬਈ, ਦਿੱਲੀ ਜਾ ਕੇ ਸਰਜਰੀ ਕਰਵਾਉਂਦੇ ਸੀ, ਕਿਉਂਕਿ ਇਹ ਪੰਜਾਬ 'ਚ ਅਵੇਲੇਬਲ ਨਹੀਂ ਸੀ।
ਜੀ।
ਪਰ ਦੋ ਸਾਲ ਤੋਂ, ਜਦ ਤੋਂ ਮੈਂ ਆਪਣੀ ਰਿਸਰਚ ਜਾਂ ਪੜ੍ਹਾਈ ਕਰਕੇ ਵਾਪਸ ਆਈ ਹਾਂ, ਅਸੀਂ ਇਹ ਸਰਜਰੀ ਬੜੀ ਹੀ ਕਾਮਨਲੀ ਪੰਜਾਬ 'ਚ ਹੁਣ ਕਰ ਰਹੇ ਹਾਂ। ਸੋ ਡੀਬੀਐਸ ਸਰਜਰੀ ਲਈ ਕਦੇ ਵੀ ਤੁਹਾਨੂੰ ਬਹੁਤ ਦੂਰ ਜਾਣ ਦੀ ਲੋੜ ਨਹੀਂ, ਕਿਉਂਕਿ ਜੋ ਅਸੀਂ ਡੀਬੀਐਸ ਕਰਾ ਲੈਂਦੇ ਹਾਂ, ਉਹ ਸਿਰਫ ਇੱਕ ਸਰਜਰੀ ਨਹੀਂ ਹੈਗੀ। ਉਮਰ ਭਰ ਲਈ ਜਿਹੜੀ ਉਹਦੀ ਸੈਟਿੰਗਸ ਨੇ ਕਿ ਤੁਹਾਨੂੰ ਹਰ ਮਹੀਨੇ, ਜਿਵੇਂ ਅਸੀਂ ਪੁਰਾਣੇ ਜ਼ਮਾਨੇ ਰੇਡੀਓ ਦੀ ਟਿਊਨਿੰਗ ਕਰਦੇ ਸੀ ਕਿ ਚੈਨਲ ਠੀਕ, ਉਦਾਂ ਹੀ ਸਾਨੂੰ ਡੀਬੀਐਸ ਦੀ ਸੈਟਿੰਗ ਕਰਨੀ ਪੈਂਦੀ ਹੈ ਕਿ ਕੀ ਤੁਹਾਡੇ ਟ੍ਰੈਮਰਸ ਘਟੇ, ਤੁਹਾਡੀ ਸਪੀਡ ਠੀਕ ਹੋਈ, ਤੁਹਾਡਾ ਚੱਲਣਾ ਵਧੀਆ ਹੋਇਆ।
ਹਾਂਜੀ
ਉਹ ਹਰ ਮਹੀਨੇ ਬਾਅਦ ਮਹੀਨੇ ਜਾਂ ਤਿੰਨ ਤਿੰਨ ਮਹੀਨੇ ਬਾਅਦ ਰੈਗੂਲਰਲੀ ਕਰਾਉਣਾ ਪੈਂਦਾ। ਸੋ ਜੇ ਤੁਸੀਂ ਮੁੰਬਈ ਜਾਂ ਦਿੱਲੀ ਜਾ ਕੇ ਕਰਾਉਂਦੇ ਹੋ ਤਾਂ ਉਹ ਚੀਜ਼ਾਂ ਕਰਾਉਣੀਆਂ ਬਹੁਤ ਆਸਾਨ ਨਹੀਂ ਹੈਗੀਆਂ। ਐਂਡ ਪਲੱਸ ਜੇ ਅਸੀਂ ਪੰਜਾਬ 'ਚ ਕਰ ਰਹੇ ਹਾਂ, ਸਾਡੇ ਆਪਣੇ ਸੂਬੇ 'ਚ ਕਰ ਰਹੇ ਹਾਂ, ਤਾਂ ਕਿਉਂ ਨਹੀਂ ਕਰਾਈ ਜਾਵੇ?
ਤੁਸੀਂ ਪਹਿਲੇ ਡਾਕਟਰ ਹੋ ਪੰਜਾਬ ਦੇ ਇਸ ਇਸ ਰੋਗ ਦੇ?
ਜੀ, ਫਿਲਹਾਲ ਤਾਂ ਮੈਂ ਪਹਿਲੀ ਹਾਂ, ਬਟ I hope ਕਿ ਹੋਰ ਬੱਚੇ ਉਤਸ਼ਾਹ ਹੋਣ ਤੇ ਇਸ ਬ੍ਰਾਂਚ ਜਿਹੜੀ ਹੈਗੀ ਜ਼ਰੂਰ ਕਰਨ। ਫਿਲਹਾਲ ਮੈਂ ਪੰਜਾਬ 'ਚ ਪਹਿਲੀ ਪਾਰਕਿੰਸਨ ਸਪੈਸ਼ਲਿਸਟ ਹੈਗੀ ਹਾਂ ਸਰ।
ਅੱਛਾ ਜੀ। ਮੈਨੂੰ ਇੱਕ ਗੱਲ ਦੱਸਿਓ, ਜ਼ਿੰਦਗੀ 'ਚ ਤੁਸੀਂ ਬਾਹਰ ਵੀ ਜਾ ਕੇ ਆਏ ਹੋ, ਤੁਹਾਡਾ ਦਿਮਾਗ ਨਾਲ, ਦਿਮਾਗ ਦੀਆਂ ਬਰੀਕ ਜਿਹੜੀਆਂ ਨਾੜਾਂ ਉਹਨਾਂ ਨਾਲ ਚੰਗਾ ਤੁਸੀਂ ਉਹਦਾ ਧਿਆਨ, ਪੜ੍ਹਾਈ ਕੀਤੀ ਹੈ ਨੇ। ਜਿਹੜਾ ਬ੍ਰੇਨ ਹੈ ਸਾਡਾ, ਜੋ ਅਸੀਂ ਕਲਚਰ ਦੇ ਆਪਦੇ ਪਾਰਟ ਛੱਡਦੇ ਜਾਂਦੇ ਹਾਂ, ਪਿੰਡਾਂ ਦਾ, ਸ਼ਹਿਰਾਂ ਦਾ ਜੋ ਸਾਡਾ ਵਾਤਾਵਰਨ ਹੈ, ਅਸੀਂ ਸੁਭਾਅ ਸੀ, ਅਸੀਂ ਛੱਡਦੇ ਜਾਂਦੇ ਹਾਂ, ਉਹਦਾ ਅਸਰ ਕਿੰਨਾ ਕੁ ਬ੍ਰੇਨ ਦੇ ਉੱਤੇ ਤੁਹਾਨੂੰ ਦੇਖਣ ਨੂੰ ਮਿਲ ਰਿਹਾ?
ਸਰ, ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਮੈਂ ਉਸ ਚੀਜ਼ ਨੂੰ ਬਹੁਤ ਮਿਸ ਕਰਦੀ ਹਾਂ। ਜੋ ਸਾਡੇ ਪਿੰਡਾਂ ਦਾ ਸੁਭਾਅ ਸੀ, ਇੱਕ ਬਹੁਤ ਹੀ ਸਹਿਜ ਸੁਭਾਅ ਵਾਲਾ ਜੀਵਨ ਸੀ, ਕੋਈ ਭੱਜ ਦੌੜ ਨਹੀਂ ਸੀ, ਜਿਹਦੇ ਕਰਕੇ ਬ੍ਰੇਨ ਇੱਕ ਸਥਿਰ ਜਗ੍ਹਾ ਤੇ ਇੱਕ ਸਹਿਜ ਸੁਭਾਅ ਨਾਲ ਆਰਾਮ ਨਾਲ ਜ਼ਿੰਦਗੀ ਬਤੀਤ ਕਰ ਰਿਹਾ ਸੀ। ਉਹ ਸਾਡੀ ਸ਼ਹਿਰਾਂ ਦੀ ਭੱਜ ਦੌੜ, ਉਹਨੂੰ ਉਹਦਾ ਕੋਈ ਮੁਕਾਬਲਾ ਨਹੀਂ ਹੈ। ਉਹ ਇੱਕ ਬਿਮਾਰੀ ਹੈ ਕਿ ਅਸੀਂ ਹਰ ਚੀਜ਼ ਨੂੰ ਭੱਜ ਰਹੇ ਹਾਂ, ਅਸੀਂ ਕੰਮ ਤੇ ਭੱਜ ਰਹੇ ਹਾਂ, ਸ਼ਾਮ ਨੂੰ ਕੰਮ ਤੋਂ ਪਰਤਣ ਲਈ ਘਰੇ ਭੱਜ ਰਹੇ ਹਾਂ। ਇਹ ਚੀਜ਼ I think mind ਨੂੰ ਕਿਤੇ ਨਾ ਕਿਤੇ ਜ਼ਰੂਰ ਇਫੈਕਟ ਕਰਦੀ ਹੈ। ਤੇ ਜਿਹੜੀਆਂ ਅਸੀਂ ਨਵੀਂ-ਨਵੀਂ ਬਿਮਾਰੀਆਂ ਅੱਜਕੱਲ੍ਹ ਦੇਖ ਰਹੇ ਹਾਂ ਬ੍ਰੇਨ ਦੀਆਂ, ਇਹ ਵੱਧਦੀਆਂ ਜਾ ਰਹੀਆਂ ਨੇ ਯੰਗ ਪੇਸ਼ੈਂਟਸ ਵਿੱਚ। ਸਾਡੀ ਉਮਰੇ ਪੇਸ਼ੈਂਟਸ ਨੂੰ ਬਿਮਾਰੀਆਂ ਹੋਣੀਆਂ, ਇਹ ਬਹੁਤ ਹੀ ਇੱਕ you know dangerous ਤੇ ਸਾਨੂੰ ਡਰਨ ਵਾਲੀ ਗੱਲ ਲੱਗਦੀ ਹੈ ਕਿ ਇੰਨੀ ਛੋਟੀ ਉਮਰੇ ਬਿਮਾਰੀਆਂ ਹੋਣੀਆਂ ਚੰਗੀ ਗੱਲ ਨਹੀਂ ਚਾਹੀਦੀ।
ਨਹੀਂ ਚਾਹੀਦੀਆਂ ਜੀ। ਇਹ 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 ਬਿਮਾਰੀ ਜਿਹੜੀ ਤੁਸੀਂ ਆਪਾਂ ਜ਼ਿਕਰ ਕਰਦੇ ਕੰਬਣ ਵਾਲੀ, ਇਹ ਵਿਦੇਸ਼ਾਂ ਦੇ ਵਿੱਚ ਤੇ ਸਾਡੇ ਮੁਕਾਬਲੇ ਜੇ ਅਸੀਂ ਚੈੱਕ ਕਰੀਏ ਤਾਂ ਕਿੰਨਾ ਕੁ ਫਰਕ ਹੈ?
ਸਰ, ਵਿਦੇਸ਼ਾਂ ਦੇ ਅੰਕੜੇ ਸਾਥੋਂ ਕਿਤੇ ਜ਼ਿਆਦਾ ਨੇ। ਮੈਂ ਅੱਜ ਹੀ ਇੱਕ ਸਵੇਰੇ ਨਿਊਜ਼ਪੇਪਰ 'ਚ ਰਿਸਰਚ ਟੌਪਿਕ ਪੜ੍ਹ ਰਹੀ ਸੀ ਤੇ ਦੱਸਿਆ ਕਿ ਯੂ ਐਸ ਏ ਵਿੱਚ ਹਰ ਛੇ ਮਿੰਟ ਵਿੱਚ ਇੱਕ ਪਾਰਕਿੰਸਨਸ ਪੇਸ਼ੈਂਟ ਦਾ ਡਾਇਗਨੋਸ ਕੀਤਾ ਜਾਂਦਾ ਹੈ।
ਅੱਛਾ ਜੀ।
ਸੋ ਉਹਨਾਂ ਦੇ ਅੰਕੜੇ ਬੜੇ ਸਟਰੋਂਗ ਨੇ, ਤੋਂ ਸਾਨੂੰ ਇਹ ਚੀਜ਼ਾਂ ਦੱਸ ਸਕਦੇ ਨੇ। ਪਰ ਜਿਵੇਂ ਕਿ ਮੈਂ ਪਿਛਲੇ ਦੋ ਸਾਲ ਤੋਂ ਪਾਰਕਿੰਸਨਸ ਦੇ ਪੇਸ਼ੈਂਟ ਦੇਖ ਰਹੀ ਹਾਂ ਵਾਪਿਸ ਆ ਕੇ ਪੰਜਾਬ 'ਚ, ਸਾਡੇ ਫਿਰ ਵੀ ਮੈਨੂੰ ਲੱਗਦਾ ਕਿ ਜੋ ਪਿੰਡਾਂ ਦੇ ਲੋਕ ਨੇ ਬਹੁਤ ਹੀ ਤਕੜੇ ਰਹਿੰਦੇ ਨੇ, ਕਿਉਂਕਿ ਕੰਮ ਬਹੁਤ ਚੰਗਾ ਕਰਦੇ ਨੇ, ਮਿਹਨਤੀ ਹੁੰਦੇ ਨੇ, ਖੁਰਾਕ ਚੰਗੀ ਰਹਿੰਦੀ ਹੈ। ਸੋ ਸਾਡੇ ਸ਼ਾਇਦ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਹੈ, ਬਟ ਅਵੇਅਰਨੈਸ ਦੀ ਕਮੀ ਬਹੁਤ ਜ਼ਿਆਦਾ ਹੈ ਕਿ ਜਦੋਂ ਹੋ ਜਾਂਦੀ ਹੈ ਤਾਂ ਬਹੁਤ ਜਲਦੀ ਨਹੀਂ ਦਿਖਾ ਪਾਉਂਦੇ, ਕਮ ਸੇ ਕਮ ਚਾਰ ਪੰਜ ਸਾਲ ਬਾਅਦ ਸਾਡੇ ਕੋਲ ਪਹੁੰਚਦੇ ਨੇ, ਜਦ ਤੱਕ ਬਿਮਾਰੀ ਬਹੁਤ ਵੱਧ ਜਾਂਦੀ ਹੈ।
ਇੱਕ ਇੱਕ ਡਾਕਟਰ ਸਾਹਿਬ, ਡਰ ਵੀ ਹੁੰਦਾ ਵੀ ਨਵੀਂ ਚੀਜ਼ ਹੈ, ਕਿੰਨੇ ਕੁ ਖਰਚੇ ਆਉਣਗੇ, ਇਹਦਾ ਇਲਾਜ ਕਿਤੇ ਡਾਕਟਰ ਭਟਕਾ ਕੇ ਸਾਨੂੰ ਸਰਜਰੀ ਨਾ ਕਰਦੇ, ਦਵਾਈਆਂ ਨਾਲ ਸਰੂਗਾ ਕਿ ਨਹੀਂ, ਇਹ ਇਹ ਚੀਜ਼ ਬਾਰੇ ਤੁਸੀਂ ਕੀ ਕਹੋਗੇ?
ਸਰ ਦੇਖੋ, ਸਰਜਰੀ ਕਰਨ ਬਾਰੇ ਮੈਂ ਇਹ ਕਹੂੰਗੀ ਕਿ ਮੇਰੇ ਤੋਂ ਪਹਿਲਾਂ ਵੀ ਇੱਥੇ ਕਾਫੀ ਲੋਕ ਡੀਬੀਐਸ ਦੀ ਸਰਜਰੀ ਕਰ ਰਹੇ ਸੀ। ਇਹ ਨਹੀਂ ਕਿ ਪਹਿਲਾਂ ਕਰ ਨਹੀਂ ਰਹੇ ਸੀ ਪੰਜਾਬ 'ਚ, ਪਰ ਕਿਵੇਂ ਕਰ ਰਹੇ ਸੀ ਕਿ ਇਹਦਾ ਸਾਡੇ ਕੋਲ ਸਪੈਸ਼ਲ ਸਿਲੈਕਸ਼ਨ ਕ੍ਰਾਈਟੇਰੀਆ ਹੁੰਦਾ ਹੈ ਪੇਸ਼ੈਂਟਸ ਦਾ।
ਕਿ ਜੇ ਪੇਸ਼ੈਂਟ ਨੂੰ ਪੰਜ ਸਾਲ ਦੀ ਬਿਮਾਰੀ ਹੈ ਤੇ ਤਿੰਨ ਸਾਲ ਤੋਂ ਕੰਪਲਿਕੇਸ਼ਨਸ ਹੋ ਰਹੇ ਹੈ, ਤਾਂ ਹੀ ਮੈਂ ਕਰ ਸਕਦੀ ਹਾਂ, ਵਰਨਾ ਮੈਂ ਕਰ ਹੀ ਨਹੀਂ ਸਕਦੀ। ਲੇਕਿਨ ਕੁਝ ਲੋਕ ਬਿਮਾਰੀ ਸ਼ੁਰੂ ਹੋਣ ਤੋਂ ਦੋ ਤਿੰਨ ਸਾਲ ਪਹਿਲ ਬਾਅਦ ਹੀ ਕਿ ਤੁਸੀਂ ਸਰਜਰੀ ਕਰਾ ਲਓ, ਜੋ ਕਿ ਸਹੀ ਸਮਾਂ ਨਹੀਂ ਹੈ।
ਜੀ
ਜੇ ਤੁਸੀਂ ਸਹੀ ਸਮੇਂ ਤੇ ਸਰਜਰੀ ਨਹੀਂ ਕਰਾਓਗੇ, ਤੁਹਾਨੂੰ ਫਰਕ ਨਹੀਂ ਪਏਗਾ। ਪਲੱਸ ਇਹਦਾ ਇੱਕ ਟੈਸਟ ਹੁੰਦਾ ਹੈ ਕਿ ਕੀ ਤੁਹਾਨੂੰ ਸਰਜਰੀ ਬੈਨੀਫਿਟ ਦੇਗੀ ਕਿ ਨਹੀਂ ਦੇਗੀ, ਕੀ ਤੁਸੀਂ ਸਰਜਰੀ ਤੋਂ ਬਾਅਦ ਠੀਕ ਹੋ ਪਾਵੋਗੇ ਕਿ ਨਹੀਂ। ਜਦ ਤੱਕ ਤੁਸੀਂ ਉਹ ਟੈਸਟ ਇੱਕ ਪਾਰਕਿੰਸਨ ਸਪੈਸ਼ਲਿਸਟ ਤੋਂ ਨਹੀਂ ਕਰਾ ਲੈਂਦੇ, ਤੁਸੀਂ ਉਹਦੇ ਚੰਗੇ ਕੈਂਡੀਡੇਟ ਨਹੀਂ ਹੈਗੇ ਹੋ, ਤੁਹਾਨੂੰ ਨਹੀਂ ਕਰਾਉਣੀ ਚਾਹੀਦੀ ਸਰਜਰੀ। ਸੋ ਮੈਂ ਇਸ ਦੇ ਬਹੁਤ ਖਿਲਾਫ ਹਾਂ ਕਿ ਜੋ ਲੋਕ ਹਰ ਪਾਰਕਿੰਸਨਸ ਦੇ ਪੇਸ਼ੈਂਟ ਦੀ ਸਰਜਰੀ ਕਰਨ ਨੂੰ ਕਹਿੰਦੇ ਨੇ, ਕਿਉਂਕਿ ਸਾਰੇ ਪਾਰਕਿੰਸਨਸ ਪੇਸ਼ੈਂਟ ਦੀ ਸਰਜਰੀ ਹੋ ਹੀ ਨਹੀਂ ਸਕਦੀ, ਕੇਵਲ ਕੁਝ।
ਯਾਨੀ ਦਵਾਈ ਦਵਾਈ ਤੇ ਐਕਸਰਸਾਈਜ਼ ਤੇ ਜਿਹੜਾ ਕੁਝ ਚੀਜ਼ਾਂ ਤੁਸੀਂ ਦੱਸ ਰਹੇ ਹੋ, ਇਹ ਚੀਜ਼ਾਂ ਵੀ ਤੁਹਾਨੂੰ ਠੀਕ ਕਰਕੇ ਲਾਈਨ ਤੇ ਲਿਆ ਸਕਦੀਆਂ।
ਇਨਫੈਕਟ ਸਰ, ਅਸੀਂ ਐਕਸਰਸਾਈਜ਼ ਨੂੰ ਇੰਨਾ ਕੁ ਇੰਪੋਰਟੈਂਸ ਦਿੰਦੇ ਹਾਂ ਕਿ ਜੇ ਤੁਸੀਂ ਐਕਸਰਸਾਈਜ਼ ਨਹੀਂ ਕਰਦੇ ਤਾਂ ਤੁਹਾਡੀ ਦਵਾਈ ਵੀ ਕੰਮ ਨਹੀਂ ਕਰਦੀ। ਸੋ ਐਕਸਰਸਾਈਜ਼ ਇੰਨੀ ਜ਼ਿਆਦਾ ਇੰਪੋਰਟੈਂਟ ਹੈ।
ਜੀ ਡਾਕਟਰ ਸਾਹਿਬ, ਕੁਝ ਚੀਜ਼ਾਂ ਜਿਹੜੀਆਂ ਇਸ ਲਾਈਨ ਨੂੰ ਲੈ ਕੇ ਜਾਂ ਇਸ ਰੋਗ ਨੂੰ ਲੈ ਕੇ ਸਾਨੂੰ ਰੋਜ਼ਾਨਾ ਜ਼ਿੰਦਗੀ 'ਚ ਜਿਹੜੀਆਂ ਤੁਹਾਨੂੰ ਲੱਗਦੀਆਂ ਕਿ ਆਮ ਮਰੀਜ਼ ਜਿਨ੍ਹਾਂ 'ਚ ਦੇਖਣ ਨੂੰ ਮਿਲਦੀਆਂ, ਜਿਨ੍ਹਾਂ ਨੇ ਕੁਝ ਚੀਜ਼ਾਂ ਛੱਡੀਆਂ, ਕੁਝ ਆਦਤਾਂ ਛੱਡੀਆਂ, ਖਾਣ ਪੀਣ ਦੀਆਂ ਚੀਜ਼ਾਂ ਛੱਡੀਆਂ, ਕਾਮਨ ਕੁਝ ਪੁਆਇੰਟ ਨੋਟ ਕੀਤੇ ਹੋਣਗੇ ਕਿ ਲੋਕ ਅਵੇਅਰਨੈਸ ਦੇ ਤੌਰ ਤੇ ਉਹ ਆਪਦੀ ਜ਼ਿੰਦਗੀ 'ਚ ਜੇ ਛੱਡ ਗਏ ਤਾਂ ਦਬ ਦਬ ਐਡ ਕਰ ਲੈਣ, ਕਿਤੇ ਇਸ ਝਮੇਲੇ 'ਚ ਨਾ ਆ ਜਾਣ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ, ਇੱਕ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗੀ ਕਿ ਕੁਝ ਖਾਲੀ ਪੇਟ ਦੀਆਂ ਮੈਡੀਸਿਨਸ ਖਾਂਦੇ ਹਾਂ ਅਸੀਂ, ਜਿਵੇਂ ਕਿ ਗੈਸ ਲਈ ਗੋਲੀਆਂ। ਸੋ ਬੜਾ ਕਾਮਨ ਹੈ ਕਿ ਗੈਸ ਦੀਆਂ ਕੁਝ ਮੈਡੀਸਿਨਸ ਹੁੰਦੀਆਂ ਜੋ ਪਾਰਕਿੰਸਨਸ ਕਰ ਦਿੰਦੀਆਂ ਨੇ।
ਅੱਛਾ ਜੀ।
ਗੈਸ ਦੀ ਦਵਾਈ ਜੇ ਤੁਸੀਂ ਲੈ ਰਹੇ ਹੋ ਤੇ ਬਹੁਤ ਲੰਬੇ ਸਮੇਂ ਤੋਂ ਲੈ ਰਹੇ ਹੋ, ਪਲੀਜ਼ ਆਪਣੇ ਡਾਕਟਰ ਨੂੰ ਜ਼ਰੂਰ ਕੰਸਲਟ ਕਰੋ ਕਿ ਸਾਨੂੰ ਇਸ ਤੋਂ ਪਾਰਕਿੰਸਨਸ ਤਾਂ ਨਹੀਂ ਹੋ ਜਾਏਗੀ। ਕੁਝ ਸਾਲਟ ਨੇ, ਮੈਂ ਜੇ ਮੈਂਸ਼ਨ ਕਰਦਾ ਤਾਂ ਸ਼ਾਇਦ ਲੋਕ ਉਹਨੂੰ ਸੁਣ ਲੈਣਗੇ। ਲੀਵੋਸਲਪਰਾਈਡ ਲੀਵੋਸਲਪਰਾਈਡ ਨਾਮ ਦੀ ਮੈਡੀਸਨ ਹਾਲਾਂਕਿ ਯੂਰਪ, ਯੂ ਐਸ ਏ ਹਰ ਕਿਤੇ ਬੈਨਡ ਹੈ, ਪਰ ਸਾਡੇ ਇੰਡੀਆ 'ਚ ਅਵੇਲੇਬਲ ਹੈ ਤੇ ਅਕਸਰ ਗੈਸ ਦੀ ਦਵਾਈ ਦੇ ਨਾਲ ਕੰਬੀਨੇਸ਼ਨ 'ਚ ਮਿਲਦੀ ਹੈ, ਜਿਹਦੇ ਨਾਲ ਬਹੁਤ ਕਾਮਨਲੀ ਪਾਰਕਿੰਸਨਸ ਦੇਖੀ ਜਾਂਦੀ ਹੈ। ਅਸੀਂ ਮਹੀਨੇ 'ਚ ਕਮ ਸੇ ਕਮ ਚਾਰ ਪੰਜ ਕੇਸ ਜ਼ਰੂਰ ਦੇਖਦੇ ਹਾਂ ਕਿ ਪੇਸ਼ੈਂਟ ਲੀਵੋਸਲਪਰਾਈਡ ਗੈਸ ਦੇ ਲਈ ਪੰਜ ਸਾਲਾਂ ਤੋਂ ਲੈ ਰਿਹਾ ਸੀ ਤੇ ਪਾਰਕਿੰਸਨਸ ਹੋ ਗਈ, ਜਿਸ ਨੂੰ ਕਿ ਹੋਣੀ ਵੀ ਨਹੀਂ ਚਾਹੀਦੀ ਸੀ।
ਡਾਕਟਰ ਸਾਹਿਬ, ਅਸੀਂ ਤੇਜ਼ਾਬ ਦੀਆਂ ਗੋਲੀਆਂ ਵੀ ਨਿਰਣੇ ਕਾਲਜੇ ਲੈਂਦੇ ਹਾਂ, ਇਹ ਵੀ ਉਹੀ ਸੇਮ ਹੀ ਹੈ ਗੱਲਬਾਤ?
ਸੇਮ ਗੱਲ ਕਰ ਰਹੇ ਹਾਂ ਸਰ, ਉਸੇ ਚੀਜ਼ ਦੀ ਗੱਲ ਕਰ ਰਹੇ ਹਾਂ।
ਜੀ।
ਸੋ ਉਹਨਾਂ ਦਾ ਬੜਾ ਹੀ ਖਤਰਾ ਹੈ ਕਿ ਉਹ ਜੇ ਤੁਸੀਂ ਤੇਜ਼ਾਬ ਦੀ ਗੋਲੀ ਜਿਹੜੀ ਹੈਗੀ ਲੀਵੋਸਲਪਰਾਈਡ ਵਾਲੀ ਲੈ ਰਹੇ ਹੋ ਤਾਂ ਤੁਹਾਨੂੰ ਪਾਰਕਿੰਸਨ ਜ਼ਰੂਰ ਹੋਣ ਦੇ ਚਾਂਸਸ ਨੇ।
ਜੀ।
ਸੈਕਿੰਡ ਕਾਮਨ ਚੀਜ਼ ਹੈ ਸਰ ਕਿ ਮੈਡੀਕੇਸ਼ਨ ਨੂੰ ਟਾਈਮ ਸਿਰ ਲੈਣਾ ਬਹੁਤ ਜ਼ਰੂਰੀ ਹੈ। ਤੁਸੀਂ ਜੋ ਵੀ ਮੈਡੀਸਿਨਸ ਲੈ ਰਹੇ ਹੋ ਸ਼ੂਗਰ ਦੀ, ਬੀਪੀ ਦੀ, ਪਲੀਜ਼ ਉਹਨੂੰ ਕੰਟਰੋਲ 'ਚ ਰੱਖੋ ਆਪਣੀ ਸ਼ੂਗਰ ਤੇ ਬੀਪੀ ਨੂੰ। ਜੇ ਉਹ ਕੰਟਰੋਲ 'ਚ ਰਹੇਗੀ ਤਾਂ ਬ੍ਰੇਨ ਦੀ ਕੋਈ ਬਿਮਾਰੀ ਨਹੀਂ ਹੋ ਸਕਦੀ ਹੈ।
ਜੀ।
ਲਾਸਟਲੀ, ਐਕਸਰਸਾਈਜ਼ ਨੂੰ ਪਲੀਜ਼ ਬਹੁਤ ਜ਼ਿਆਦਾ ਇੰਪੋਰਟੈਂਸ ਦਿਓ।
ਸਿੰਪਲ ਐਕਸਰਸਾਈਜ਼, ਤੁਸੀਂ ਅੱਧੇ ਘੰਟੇ ਦੀ ਸੈਰ ਕਰਦੇ ਹੋ ਦਿਨ 'ਚ ਜਾਂ ਪੰਦਰਾਂ ਮਿੰਟ ਦੀ ਸਟ੍ਰੈਚਿੰਗ ਐਕਸਰਸਾਈਜ਼ਸ ਕਰਦੇ ਹੋ, ਯੋਗਾ ਕਰਦੇ ਹੋ, ਪੀਟੀ ਕਰਦੇ ਹੋ, ਉਸ ਚੀਜ਼ ਦਾ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ, ਕਿਉਂਕਿ ਬ੍ਰੇਨ ਦੇ ਨਿਊਰੋਨਸ, ਬ੍ਰੇਨ ਦੇ ਸੈੱਲ ਜਿਹੜੇ ਹੈਗੇ ਨੇ, ਉਹ ਤਾਂ ਹੀ ਐਕਟਿਵ ਰਹਿੰਦੇ ਜੇ ਬਾਡੀ ਐਕਟਿਵ ਰਹਿੰਦੀ ਹੈ।
ਜੀ।
ਲਾਸਟਲੀ, ਡਰਿੰਕ ਜਾਂ ਜੋ ਸ਼ਰਾਬ, ਅਲਕੋਹਲ ਜੋ ਸਾਡੇ ਪੰਜਾਬ 'ਚ ਬੜੀ ਕਾਮਨ ਹੈ, ਇਹ ਸਮਝੋ ਕਿ ਸ਼ਰਾਬ ਬ੍ਰੇਨ ਦਾ ਡੋਪਾਮਾਈਨ ਖਾ ਜਾਂਦੀ ਹੈ। ਸੋ ਜਿੰਨੇ ਸਾਡੇ ਪੇਸ਼ੈਂਟਸ ਜੋ ਪਹਿਲਾਂ ਡਰਿੰਕ ਕਰ ਰਹੇ ਸੀ ਐਂਡ ਪਾਰਕਿੰਸਨਸ ਦੀ ਮੈਡੀਸਿਨ ਲੈਣੀ ਸ਼ੁਰੂ ਕਰ ਦਿੰਦੇ ਨੇ, ਪਰ ਡਰਿੰਕ ਨਹੀਂ ਬੰਦ ਕਰਦੇ, ਉਹਨਾਂ ਦੀ ਪਾਰਕਿੰਸਨਸ ਇੰਪਰੂਵ ਨਹੀਂ ਹੁੰਦੀ, ਪਰ ਜਦੋਂ ਛੱਡ ਦਿੰਦੇ ਨੇ, ਬਹੁਤ ਇੰਪਰੂਵਮੈਂਟ ਦੇਖੀ ਜਾਂਦੀ ਹੈ। ਸੋ ਇਹ ਸਿੰਪਲ ਜਿਹੀਆਂ ਚੀਜ਼ਾਂ ਨੇ ਸਰ, ਜੋ ਕੀਤੀਆਂ ਜਾ ਸਕਦੀਆਂ ਨੇ ਸਾਡੀ ਆਮ ਜ਼ਿੰਦਗੀ 'ਚ।
ਤੁਸੀਂ ਪਿੰਡਾਂ ਦੇ ਜੰਮੇ ਜਾਏ ਹੋ, ਪੜ੍ਹੇ ਹੋ ਇੱਥੇ ਹੀ ਲੋਕਲ, ਤੇ ਚਲੋ ਸਬੱਬ ਬਣਿਆ ਬਾਹਰ ਜਾ ਕੇ ਇੱਕ ਵੱਡਿਆ ਹੱਥ ਮਾਰਿਆ, ਵੱਡੇ ਪੱਧਰ ਦੇ ਉੱਤੇ ਆਪਦੀਆਂ ਪ੍ਰਾਪਤੀਆਂ ਜਿਹੜੀਆਂ ਕੀਤੀਆਂ। ਜਦੋਂ ਤੁਹਾਨੂੰ ਕਿਸੇ ਨੇ ਸੰਪਰਕ ਕਰਨਾ ਹੈ, ਤੁਹਾਡੀ ਇੱਕ ਤਾਂ ਭਾਸ਼ਾ ਵੀ ਸਰਲ ਹੈ। ਸਾਡੇ ਤਾਂ ਪਿੰਡਾਂ 'ਚ ਇਹ ਵੀ ਦਿੱਕਤ ਹੁੰਦੀ ਹੈ ਵੀ ਜਿਹਦੀ ਭਾਸ਼ਾ ਨਹੀਂ ਸਮਝ ਆਉਂਦੀ, ਅਸੀਂ ਉਹ ਤੋਂ ਤ੍ਰਿਵਕਦੇ ਹਾਂ ਵੀ ਨਹੀਂ, ਇਹ ਤੋਂ ਨਹੀਂ ਅਸੀਂ ਲਾ। ਤੁਹਾਨੂੰ ਮਿਲਣਾ ਹੋਵੇ ਤਾਂ ਕਿੱਥੇ ਮਿਲਿਆ ਜਾ ਸਕਦਾ?
ਸਰ, ਮੈਂ ਮੋਹਾਲੀ ਪੰਜਾਬ 'ਚ ਪ੍ਰੈਕਟਿਸ ਕਰਦੀ ਹਾਂ। ਮੇਰਾ ਕਲੀਨਿਕ ਹੈ ਜੋ ਕਿ ਮੇਨਲੀ ਪਾਰਕਿੰਸਨਸ ਦੇ ਪੇਸ਼ੈਂਟ ਲਈ ਹੀ ਸਪੈਸ਼ਲ ਕਲੀਨਿਕ ਖੋਲ੍ਹਿਆ ਮੈਂ। ਸੋ ਬਹੁਤ ਈਜ਼ੀ ਹੈ, ਤੁਸੀਂ ਨੈਟ ਤੇ ਜਾਂ ਕਿਤੇ ਗੂਗਲ ਤੇ ਸਰਚ ਕਰੋਗੇ ਜਸਲਵਲੀਨ, ਤੁਸੀਂ ਬੜੇ ਆਰਾਮ ਨਾਲ ਮੈਨੂੰ ਮਿਲ ਸਕਦੇ ਹੋ।
ਜੀ
ਤੁਸੀਂ ਨੰਬਰ ਲੈਣਾ ਚਾਹੋ ਤਾਂ ਮੈਂ ਸ਼ੇਅਰ ਕਰ ਸਕਦੀ ਹਾਂ।
ਜੀ।
ਮੈਂ number it's nine nine one five seven eight six seven double three. So ਤੁਸੀਂ ਕਦੇ ਵੀ ਚਾਹੋ ਤਾਂ ਮੈਨੂੰ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ।
ਜੀ।
ਤੁਹਾਨੂੰ ਪਾਰਕਿੰਸਨਸ ਹੈ ਜਾਂ ਤੁਹਾਡੀ ਫੈਮਿਲੀ 'ਚ ਕਿਸੇ ਨੂੰ ਪਾਰਕਿੰਸਨਸ ਹੈ ਤਾਂ ਜ਼ਰੂਰ ਮੈਨੂੰ ਦੱਸ ਸਕਦੇ ਹੋ, ਕਿਉਂਕਿ ਮੈਂ ਇੱਕ ਸਪੋਰਟ
ਨਹੀਂ ਵੀ ਹੈ ਤਾਂ ਸ਼ੱਕ ਨਿਕਲ ਸਕਦਾ ਵੀ ਉਹ ਹੈ ਕਿ ਨਹੀਂ। ਕਈ ਕਈ ਵਾਰੀ ਇਹ ਵੀ ਗੱਲ ਹੈ ਨਾ ਵੀ ਕਿ ਸਾਨੂੰ ਭੁਲੇਖੇ 'ਚ ਵੀ ਕਿਤੇ ਅਸੀਂ ਸ਼ੱਕ ਵੀ ਕੱਢਣਾ ਕੱਢ ਭੁਲੇਖੇ 'ਚ ਵੀ ਰਹਿ ਸਕਦੇ। ਅੱਛਾ, ਮੇਰਾ ਇਹ ਸਵਾਲ ਵੀ ਹੈ, ਭਰਮ ਕੀ ਹੈ ਇਹ 'ਚ? ਭਰਮ ਕੀ ਨੇ ਇਹਨੂੰ, ਵਹਿਮ ਭਰਮ ਕੀ ਨੇ ਇਹ 'ਚ ਜਾਂ ਮਿੱਥਾਂ ਕੀ ਨੇ ਇਸ ਬਿਮਾਰੀ ਦੀਆਂ?
ਸਰ, ਮਿਥ ਸਭ ਤੋਂ ਪਹਿਲਾਂ ਕਾਮਨ ਮਿਥ ਇਹ ਹੈ ਕਿ ਇਹ ਬੁਢਾਪਾ ਹੈ, ਇਹਦਾ ਕੋਈ ਇਲਾਜ ਨਹੀਂ ਹੈਗਾ।
ਜੀ।
ਸਰ, ਏਜ ਰਿਲੇਟਡ ਜ਼ਰੂਰ ਹੈਗਾ, ਲੇਕਿਨ ਇਹ ਨਹੀਂ ਕਹਿ ਸਕਦੇ ਕਿ ਇਸਦਾ ਇਲਾਜ ਨਹੀਂ ਹੈ। ਇਸਦਾ ਇਲਾਜ ਬਹੁਤ ਚੰਗੇ ਤਰੀਕੇ ਨਾਲ ਕੀਤਾ ਜਾ ਸਕਦਾ ਹੈ। ਸੈਕੰਡ ਮਿਥ ਇਹ ਹੈ ਕਿ ਇਹ ਇਨਕਿਊਰੇਬਲ ਹੈ, ਪੇਸ਼ੈਂਟ ਕਦੇ ਠੀਕ ਹੋ ਹੀ ਨਹੀਂ ਸਕਦਾ। ਜੇ ਸਰ ਮੈਂ ਤੁਹਾਨੂੰ ਕਦੇ ਆਪਣੇ ਪੇਸ਼ੈਂਟਸ ਦੀ ਵੀਡੀਓਜ਼ ਦਿਖਾਵਾਂ, ਜਿਹਨਾਂ ਦੇ ਸਰਜਰੀ ਤੋਂ ਪਹਿਲਾਂ ਤੇ ਸਰਜਰੀ ਤੋਂ ਬਾਅਦ ਦੀ ਵੀਡੀਓ ਜਾਂ ਮੈਡੀਸਨ ਸੈੱਟ ਹੋਣ ਤੋਂ ਪਹਿਲਾਂ ਤੇ ਬਾਅਦ ਦੀ ਵੀਡੀਓ, ਉਸ ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਪੇਸ਼ੈਂਟਸ ਆ ਕੇ ਸਾਨੂੰ ਦੱਸਦੇ ਨੇ ਕਿ ਸਾਨੂੰ ਇਦਾਂ ਲੱਗਦਾ ਜਿਵੇਂ ਸਾਨੂੰ ਨਵਾਂ ਜੀਵਨ ਮਿਲ ਗਿਆ ਹੋਵੇ।
ਜੀ।
ਇੱਕ ਸਿੰਪਲ ਜਿਹੀ ਟੈਬਲੇਟ ਨੂੰ ਜੋ ਅਸੀਂ ਟਾਈਮ ਸਿਰ ਲੈਂਦੇ ਆ ਪਾਰਕਿੰਸਨਸ ਵਿੱਚ, ਤੁਸੀਂ ਆਪਣੀ ਸਾਰੀ ਐਕਟੀਵਿਟੀਜ਼ ਦਿਨ ਦੀਆਂ ਕਰ ਸਕਦੇ ਹੋ।
ਜੀ।
ਪਿਛਲੇ ਹਫਤੇ ਦੀ ਗੱਲ ਹੈ ਸਰ, ਇੱਕ ਪਿੰਡਾਂ ਦੇ ਰਹਿਣ ਵਾਲੇ ਇੱਕ ਮੈਡਮ ਆਏ ਤੇ ਮੈਂ ਕਿਹਾ ਤੁਹਾਨੂੰ ਕੀ ਪ੍ਰੋਬਲਮ ਹੁੰਦੀ ਹੈ? ਕਹਿੰਦੇ ਮੈਂ ਧਾਰਾਂ ਨਹੀਂ ਕੱਢ ਸਕਦੀ, ਮੈਂ ਗੋਹਾ ਕੂੜਾ ਨਹੀਂ ਕਰ ਸਕਦੀ, ਮੈਥੋਂ ਕੰਮ ਨਹੀਂ ਹੁੰਦੇ।
ਜੀ।
ਜਦੋਂ ਮੈਡੀਸਿਨ ਸ਼ੁਰੂ ਕੀਤੀ, ਅਗਲੀ ਵਾਰ ਬੜੀ ਖੁਸ਼। ਮੈਂ ਕਿਵੇਂ? ਮੈਂ ਇੱਕ ਹੋਰ ਮੱਝ ਰੱਖ ਰਹੀ ਹੈ।
ਮੈਂ ਕੀ ਬਾਤ ਹੈ।
ਮੇਰੇ ਲਈ ਬੜੀ ਖੁਸ਼ੀ ਦੀ ਗੱਲ ਸੀ। ਸੋ ਕੁਝ ਪੇਸ਼ੈਂਟ ਆ ਕੇ ਦੱਸਦੇ ਨੇ ਕਿ ਮੈਂ ਪੱਗ ਬੰਨ੍ਹਣੀ ਸ਼ੁਰੂ ਕਰ ਦਿੱਤੀ ਹੈ। ਸੋ ਇਹ ਛੋਟੀ ਛੋਟੀ ਚੀਜ਼ਾਂ ਸਾਡੇ ਲਈ ਬੜੀ ਖੁਸ਼ੀ ਦੀ ਚੀਜ਼ਾਂ ਨੇ ਕਿ ਅਸੀਂ ਕਿਸੇ ਜ਼ਿੰਦਗੀ 'ਚ ਇੰਨਾ ਕੁ ਸੁਧਾਰ ਕਰ ਪਾਏ ਕਿ ਉਹ ਖੁਸ਼ ਨੇ ਆਪਣੀ ਲਾਈਫ 'ਚ।
ਜੀ, ਆਖਰੀ ਸਵਾਲ ਹੈ ਮੇਰਾ ਵੀ ਬਹੁਤ ਸਾਰੇ ਲੋਕਾਂ ਨੂੰ ਇਲਾਜ ਕਰਾਉਣ ਵੇਲੇ ਇੱਕ ਭਰਮ ਹੁੰਦਾ ਵੀ ਅਸੀਂ ਸਾਡੀ ਜੇਬ ਇਸ ਚੀਜ਼ ਨੂੰ ਅਲਾਉ ਕਰੂਗੀ ਕਿ ਨਹੀਂ ਕਰੂਗੀ। ਤੁਹਾਡਾ ਤੁਹਾਡਾ ਇਹਦੇ ਬਾਰੇ ਕੀ ਖਿਆਲ?
ਸਰ, ਪਾਰਕਿੰਸਨਸ ਦੀ ਜੋ ਮੈਡੀਸਿਨਸ ਨੇ, ਬਹੁਤ ਹੀ ਸਿੰਪਲ ਮੈਡੀਸਿਨਸ ਨੇ। ਜੇ ਮੈਂ ਇੱਕ ਦੱਸਾਂ ਤਾਂ ਜਿਹੜਾ ਸਾਡਾ ਜੋ ਡੇਲੀ ਦੀ ਟੈਬਲੇਟ ਦਾ ਇੱਕ ਪੱਤਾ ਹੁੰਦਾ ਹੈ, ਵੀਹ ਰੁਪਏ ਦਾ ਪੱਤਾ ਹੁੰਦਾ ਹੈ, ਜਿਸ ਜਿਸ ਤੀਹ ਗੋਲੀਆਂ ਰਹਿੰਦੀਆਂ ਨੇ।
ਅੱਛਾ ਜੀ।
ਸੋ ਗਵਰਨਮੈਂਟ ਨੇ ਬਹੁਤ ਸਾਰੀ ਆਪਸ਼ਨ ਸਾਨੂੰ ਦਿੱਤੀਆਂ ਹੁੰਦੀਆਂ ਨੇ ਕਿ ਤੁਸੀਂ ਅਲੱਗ-ਅਲੱਗ ਬ੍ਰਾਂਡਸ ਯੂਜ਼ ਕਰੋ ਤੇ ਉਹ ਚੰਗੀਆਂ ਮੈਡੀਸਿਨਸ ਨੇ, ਜਨਰਿਕ ਮੈਡੀਸਿਨ ਪਰ ਚੰਗੀਆਂ ਮੈਡੀਸਿਨਸ। ਸੋ ਜੇ ਤੁਹਾਨੂੰ ਇਦਾਂ ਲੱਗ ਰਿਹਾ ਹੈ ਕਿ ਬਹੁਤ ਮਹਿੰਗੀਆਂ ਮੈਡੀਸਿਨ ਹੀ ਚੰਗਾ ਕੰਮ ਕਰਦੀਆਂ ਨੇ, ਤਾਂ ਇਹ ਭਰਮ ਹੈ।
ਜੀ।
ਪਾਰਕਿੰਸਨ ਸਿੰਪਲ ਮੈਡੀਸਿਨਸ ਨਾਲ ਵੀ ਤੁਸੀਂ ਬਹੁਤ ਵਧੀਆ ਲਾਈਫ ਜੀ ਸਕਦੇ ਹੋ। ਸੋ ਪਾਰਕਿੰਸਨ ਦੇ ਇਲਾਜ ਤੋਂ ਡਰਨਾ ਨਹੀਂ ਹੈ ਸਰ।
ਜੀ।
ਜੇ ਤੁਹਾਨੂੰ ਕਿਸੇ ਨੂੰ ਲੱਗਦਾ ਹੈ ਕਿ ਪੈਸੇ ਦੀ ਪ੍ਰੋਬਲਮ ਹੈ ਜਾਂ ਕੋਈ ਇਦਾਂ ਦੀ ਹੋਰ ਪ੍ਰੋਬਲਮ, ਤਾਂ ਪਲੀਜ਼ ਮੈਨੂੰ ਆ ਕੇ ਜ਼ਰੂਰ ਮਿਲੋ, ਕਿਉਂਕਿ ਮੈਂ ਪਿੱਛੇ ਜੀ ਕੁਝ ਅਸੀਂ ਸਰਜਰੀ ਦੇ ਕੇਸਿਸ ਇਦਾਂ ਦੇ ਕੀਤੇ ਨੇ ਕਿ ਅਸੀਂ ਡੋਨੇਸ਼ਨਸ ਜਾਂ ਫੰਡਸ ਅਰੇਂਜ ਕੀਤੇ ਕਰਾਊਡ ਫੰਡਿੰਗ ਨਾਲ, ਜਿਹੜੇ ਪੇਸ਼ੈਂਟਸ ਅਫੋਰਡ ਵੀ ਨਹੀਂ ਕਰ ਸਕਦੇ। ਐਂਡ ਬਹੁਤ ਜਲਦ ਮੈਂ ਕੋਸ਼ਿਸ਼ ਕਰਾਂਗੀ ਕਿ ਅਸੀਂ ਪੰਜਾਬ ਗਵਰਨਮੈਂਟ ਨੂੰ ਮਿਲ ਕੇ ਇਸ ਚੀਜ਼ ਤੇ ਕੁਝ ਇਦਾਂ ਦੀ ਸਬਸਿਡੀ ਪ੍ਰੋਵਾਈਡ ਕਰਾ ਸਕੀਏ ਕਿ ਅਸੀਂ ਸਾਰੇ ਪੇਸ਼ੈਂਟਸ ਨੂੰ ਟ੍ਰੀਟਮੈਂਟ ਅਵੇਲੇਬਲ ਕਰਾ ਸਕੀਏ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਖੁੱਲੀ ਲੰਬੀ ਗੱਲਬਾਤ ਕੀਤੀ, ਤੇ ਕੋਈ ਸਵਾਲ ਆਊਗਾ ਤਾਂ ਆਪਾਂ ਦੁਬਾਰਾ ਵੀ ਇਸ ਤੇ ਹੋਰ ਡੀਪਲੀ, ਅੱਜ ਆਪਾਂ ਜਨਰਲ ਜਿਹੜੀ ਗੱਲਬਾਤ ਕੀਤੀ ਹੈ, ਕੋਈ ਸਵਾਲ ਆਉਣਗੇ ਜਾਂ ਇਸ ਤਰ੍ਹਾਂ ਦੀ ਕੋਈ ਲੋੜ ਮਹਿਸੂਸ ਕਰਾਂਗੇ ਤਾਂ ਆਪਾਂ ਦੁਬਾਰਾ ਵੀ ਇਹ ਤੇ ਗੱਲਬਾਤ ਕਰਾਂਗੇ। ਤੁਸੀਂ ਟਾਈਮ ਦਿੱਤਾ, ਬਹੁਤ ਸ਼ੁਕਰੀਆ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
Thank you so much, ਸਤਿ ਸ਼੍ਰੀ ਅਕਾਲ ਜੀ।
ਜਿਹਨੂੰ ਵੀ ਕਿਸੇ ਨੂੰ ਦੇਖੋ ਕੰਬਣ ਦੀ ਕੋਈ ਦਿੱਕਤ ਹੈਗੀ ਹੈ ਜਾਂ ਹੱਥ ਕੰਬਦੇ ਆ ਜਾਂ ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਡਾਕਟਰ ਸਾਹਿਬ ਨੇ ਗੱਲਾਂ ਨਿਸ਼ਾਨੀਆਂ ਦਿੱਤੀਆਂ, ਤਾਂ ਸਾਨੂੰ ਬੇਧਿਆਨੀ ਜਾਂ ਇਗਨੋਰ ਸ਼ਬਦ ਤਾਂ ਅੰਗਰੇਜ਼ੀ ਦਾ ਹੈ ਕਿ ਅੱਖੋਂ ਪਰੋਖੇ ਨਹੀਂ ਕਰਨਾ ਚਾਹੀਦਾ ਜਾਂ ਅਣਗੌਲਿਆ ਨਹੀਂ ਕਰਨਾ ਚਾਹੀਦਾ। ਸੋ ਇਸ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ। ਅੱਜ ਲਈ ਮੈਨੂੰ ਵੀ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।